ਜਿੱਥੇ ਪੂਰੇ ਪੰਜਾਬ ਦੇ ਵਿੱਚ ਭੈਣ ਕੁਮਾਰੀ Mayawati ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਇਸੇ ਲੜੀ ਤਹਿਤ ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਭੈਣ ਕੁਮਾਰੀ Mayawati ਜੀ ਦਾ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਸਥਾਨ ਹਰੀਮਪੁਰ, ਨਵੀਂ ਸਬਜ਼ੀ ਮੰਡੀ ਦੇ ਨਜ਼ਦੀਕ। ਬਸ ਸਾਥੀਆਂ ਨੂੰ ਅਪੀਲ ਆ, ਲੀਡਰ ਸਾਹਿਬਾਨ ਨੂੰ, ਬਈ ਘੱਟੋ ਘੱਟ ਇਕੱਲੇ ਨਾ ਆਉਣ। ਜੇ ਆਪਾਂ ਪ੍ਰੋਗਰਾਮ ਨੂੰ ਕਾਮਯਾਬ ਕਰਨਾ ਆ ਤੇ ਗੈਦਰਿੰਗ ਵਧੀਆ ਕਰਨੀ ਆ, ਲੀਡਰ ਸਾਹਿਬਾਨਾਂ ਨੂੰ ਵੀ ਬੇਨਤੀ ਆ ਵੀ ਸਟੇਜ ਦੇ ਉੱਤੇ ਚੜ੍ਹ ਕੇ ਵੱਡੇ ਵੱਡੇ ਭਾਸ਼ਣ ਕਰਨ ਦੀ ਲੋੜ ਨਹੀਂ। ਬਸ ਤੁਸੀਂ ਪੰਜ ਸੱਤ ਸਾਥੀ ਜ਼ਰੂਰ ਨਾਲ ਲੈ ਕੇ ਆਇਓ, ਕਿਉਂ ਕਈ ਵਾਰੀ ਦੇਖਿਆ ਵੀ ਉੱਥੇ ਸਟੇਜ ਤੇ ਚੜ੍ਹ ਕੇ ਐਦਾਂ ਲੈਕਚਰ ਕਰਨਗੇ ਵੀ ਜਿੱਦਾਂ ਥੱਲੇ ਕਿਸੇ ਨੂੰ ਸਮਝ ਨਹੀਂ। ਤਾਂ ਬਸ ਸਾਥੀ ਕੋਈ ਨਹੀਂ ਨਾਲ ਲੈ ਕੇ ਆਉਣਾ, ਆਏ ਹੋਣਗੇ ਇਕੱਲੇ। ਬਸ ਇਹੀ ਨਿਮਰਤਾ ਸਹਿਤ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਵੀ ਸਾਥੀਓ, ਅਸੀਂ ਪ੍ਰੋਗਰਾਮ ਕਾਮਯਾਬ ਕਰਨ ਲਈ ਹਰ ਵਰਕਰ ਸਾਥੀ, ਹਰ ਲੀਡਰ ਸਾਹਿਬਾਨ ਘੱਟੋ ਘੱਟ ਪੰਜ ਪੰਜ ਸੱਤ ਸੱਤ ਸਾਥੀ ਜ਼ਰੂਰ ਆਈਏ, ਤਾਂ ਜੋ ਪ੍ਰੋਗਰਾਮ ਕਾਮਯਾਬ ਹੋ ਸਕੇ। ਇਹ ਪ੍ਰੋਗਰਾਮ ਪੂਰੇ ਪੰਜਾਬ ਪੱਧਰ ਤੇ ਹਰ ਜ਼ਿਲ੍ਹੇ ਦੇ ਵਿੱਚ ਮਨਾਇਆ ਜਾ ਰਿਹਾ। ਇਹ ਪ੍ਰੋਗਰਾਮ ਆਪਾਂ ਕੋਈ ਵਿਧਾਨ ਸਭਾ ਪ੍ਰਧਾਨ ਜੀ ਦੇ ਜਾਂ ਜ਼ਿਲ੍ਹਾ ਪ੍ਰਧਾਨ ਜੀ ਤੇ ਨਾ ਛੱਡੀਏ। ਸਾਡੇ ਛੋਟੇ ਤੋਂ ਛੋਟੇ ਵਰਕਰ ਸਾਹਿਬਾਨ ਤੇ ਵੱਡੇ ਤੋਂ ਵੱਡੇ ਲੀਡਰ ਸਾਹਿਬਾਨ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਪੰਜ ਪੰਜ ਸੱਤ ਸੱਤ ਸਾਥੀ ਜ਼ਰੂਰ ਨਾਲ ਲੈ ਕੇ ਆਈਏ। ਤੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਵੀ ਬੇਨਤੀ ਹੈ ਵੀ ਘੱਟੋ ਘੱਟ ਸਟੇਜ ਦੇ ਉੱਤੇ ਟਾਈਮ ਦੇਣ ਲੱਗੇ ਲੋਕਲ ਲੀਡਰਾਂ 'ਚ ਇਹ ਜ਼ਰੂਰ ਦੇਖਿਆ ਜਾਵੇ ਵੀ ਕੋਈ ਪੰਜ ਸੱਤ ਬੰਦੇ ਵੀ ਨਾਲ ਲੈ ਕੇ ਆਇਆ ਕਿ ਇਕੱਲੇ ਲੈਕਚਰ ਹੀ ਕਰਨ ਆਏ ਆ। ਬਸ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ, ਪ੍ਰੋਗਰਾਮ ਕਾਮਯਾਬ ਕਰਨ ਲਈ ਅਸੀਂ ਪੰਜ ਪੰਜ ਸੱਤ ਸੱਤ ਸਾਥੀ ਜ਼ਰੂਰ ਆਈਏ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।